ਗੱਲ ਸੁਖਜਿੰਦਰ ਸਿੰਘ ਰੰਧਾਵਾ ਦੀ ਚਿੱਠੀ ਤੇ ਕਰਾਂਗੇ। ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਭੇਜੀ ਗਈ ਹੈ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਪਰ 12 ਤਰੀਕ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ। ਇੱਕ ਪਾਸੇ ਬਾਗੀ ਸੀ, ਇੱਕ ਪਾਸੇ ਦਾਗੀ ਸੀ। ਕਾਂਗਰਸ ਦੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੀ ਐਂਟਰੀ ਹੋ ਕਿਵੇਂ ਗਈ ਤੇ ਅਕਾਲੀ ਦਲ ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖ ਰਿਹਾ ਹੈ? ਅਕਾਲੀ ਦਲ ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸਿੱਧੇ ਤੌਰ ਤੇ ਕਿਹਾ ਕਿ ਸਾਜ਼ਿਸ਼ ਹੈ, ਉੱਪਰਲੇ ਪਾਸਿਓਂ ਘੜੀ ਗਈ ਹੈ। ਚਿੱਠੀ 'ਚ ਕਿਹਾ ਗਿਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਣੀ ਹੈ, ਡੈਲੀਗੇਟਸ ਤੇ ਸਵਾਲ ਹੈ, ਉਸ ਕ੍ਰਾਈਟੇਰੀਆ ਤੇ ਸਵਾਲ ਚੁੱਕਿਆ ਗਿਆ ਜਿਸ ਨੂੰ ਲੈ ਕੇ ਅਕਾਲੀ ਦਲ ਦਾ ਪ੍ਰਧਾਨ ਅਕਸਰ ਚੁਣਿਆ ਜਾਂਦਾ ਹੈ। ਇਸ ਤੇ ਵੀ ਅਸੀਂ ਚਰਚਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤਾਂ ਤਿੰਨ ਵੱਡੇ ਸਵਾਲਾਂ ਚੋਂ ਸਭ ਤੋਂ ਪਹਿਲਾ ਵੱਡਾ ਸਵਾਲ ਰਹੇਗਾ ਕਿ ਅਕਾਲੀ ਦਲ ਦੀ ECI ਨੂੰ ਸ਼ਿਕਾਇਤ ਕਿਉਂ ਸੁਖਜਿੰਦਰ ਸਿੰਘ ਰੰਧਾਵਾ ਨੇ ਲਗਾਈ ਹੈ। ਦੂਜਾ ਸਵਾਲ, ਪ੍ਰਧਾਨ ਦੀ ਚੋਣ ਤੇ ਕੀ ਰੰਧਾਵਾ ਨੂੰ ਕੀ ਫਾਇਦਾ, ਇਹ ਵੀ ਸਮਝਣ ਦਾ ਵਿਸ਼ਾ ਆਪਣੇ ਆਪ 'ਚ ਬਣ ਜਾਂਦਾ ਹੈ ਕਿ ਕੀ ਕੁਝ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਤੀਜਾ ਵੱਡਾ ਸਵਾਲ ਰਹੇਗਾ, ਬਾਗੀਆਂ ਦਾਗੀਆਂ ਦੇ ਵਿਚਾਲੇ ਰੰਧਾਵਾ ਦੇ ਸਵਾਲਾਂ ਦੇ ਮਾਇਨੇ ਕੀ ਕੁਛ ਨੇ। ਤਾਂ ਬੂਟਾ ਸਿੰਘ ਬੈਰਾਗੀ ਸਿਆਸੀ ਮਾਹਰ ਨੇ, ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ। ਬੈਰਾਗੀ ਸਾਹਿਬ, ਸਵਾਗਤ ਹੈ। ਬੈਰਾਗੀ ਸਾਹਿਬ, ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ ਹੈ, ਰੰਧਾਵਾ ਸਾਹਿਬ ਨੂੰ ਕਿਉਂ ਹੇਅ ਜਾ ਰਿਹਾ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਅਸੀਂ ਪਹਿਲਾਂ।
ਹਾਂ, ਮਿਹਰਬਾਨੀ ਕ੍ਰਿਸ਼ਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਚਾਂਸ ਦਿੱਤਾ। ਪਰ ਮੈਂ ਪਹਿਲਾਂ ਵਾਲੇ ਟੌਪਿਕ ਤੇ ਵੀ ਕੁਝ ਬੋਲਣਾ ਚਾਹੁੰਦਾ, ਉਦੋਂ ਮੈਨੂੰ ਮੌਕਾ ਨਹੀਂ ਮਿਲਿਆ ਬੋਲਣ ਦਾ। ਜਿਹੜਾ ਆਪਣੇ ਪੁਲਿਸ ਕਰਮਚਾਰੀ ਸ਼ਹੀਦ ਹੋ ਗਏ ਨੇ, ਸਾਰੇ ਬੁਲਾਰਿਆਂ ਨੇ ਬਹੁਤ ਵਧੀਆ ਸੰਵੇਦਨਾ ਸਹਿਤ ਆਪਣੇ ਵਿਚਾਰ ਰੱਖੇ। ਪਰ ਮੈਂ ਇੱਥੇ ਜ਼ਰੂਰ ਕਹਿਣਾ ਚਾਹੁੰਦਾ ਵੀ ਪੰਜਾਬ ਪੁਲਿਸ ਦਾ ਰਾਜਨੀਤੀਕਰਨ ਕਾਫੀ ਲੰਮੇ ਸਮੇਂ ਤੋਂ ਹੋਇਆ ਪਿਆ ਵਾ, ਤੇ ਰਾਜਨੀਤੀਕਰਨ ਹੋਣ ਦੇ ਬਾਵਜੂਦ ਪੰਜਾਬ ਪੁਲਿਸ ਕਿਤੇ ਨਾ ਕਿਤੇ ਲੋਕਲ ਜਿਹੜੇ ਨਾ ਸਮਝ ਲੀਡਰ ਹੁੰਦੇ ਆ ਉਹਨਾਂ ਦੇ ਥੱਲੇ, ਮੈਨੂੰ ਲੱਗਦਾ ਉਹਨਾਂ ਦੀਆਂ ਉਹਨਾਂ ਨਾਲ ਕਿਵੇਂ ਦੀ ਤਰ੍ਹਾਂ ਰੱਖ ਲਓ, ਉਹਨਾਂ ਦਾ ਮਾਣ ਰੱਖਣ ਲਈ ਕਈ ਵਾਰੀ ਪ੍ਰੋਸੀਜਰਲ ਡਿਲੇ ਹੋ ਜਾਂਦੀ ਆ। ਤੁਸੀਂ ਦੱਸਿਆ ਵੀ 3 ਦਿਨ ਪਹਿਲਾਂ ਰਿਲੇਟਡ ਇਸ਼ੂ ਨੂੰ ਲੈ ਕੇ FIR ਦਰਜ ਹੋਈ ਸੀ, ਤਾਂ ਮੈਂ ਬੜਾ ਹੈਰਾਨ ਆ ਵੀ ਜੇ ਉਸ ਇਸ਼ੂ ਨੂੰ ਲੈ ਕੇ FIR ਦਰਜ ਹੋਈ ਸੀ ਤਾਂ ਕਿਤੇ ਨਾ ਕਿਤੇ ਪ੍ਰੋਪਰ ਐਕਸ਼ਨ ਦੀ ਘਾਟ ਸੀ ਪੁਲਿਸ ਵੱਲੋਂ, ਕਿਉਂਕਿ ਗੋਲੀ ਤੇ ਕਿਸੇ ਦਾ ਨਾਮ ਨਹੀਂ ਸੀ ਲਿਖਿਆ। ਗੋਲੀ ਕਿਸੇ ਇਦੋਂ ਲੋਅਰ ਲੈਵਲ ਦੇ ਮੁਲਾਜ਼ਮ ਦੇ ਵੀ ਵੱਜ ਸਕਦੀ ਸੀ ਤੇ ਕਿਸੇ ਵੱਡੇ ਆਫੀਸਰ ਦੇ ਵੀ ਵੱਜ ਸਕਦੀ ਸੀਗੀ। ਤੇ ਪੰਜਾਬ ਪੁਲਿਸ ਦਾ ਇੱਕ ਟ੍ਰੇਨਡ ਜਿਹੜਾ ਸੀਗਾ ਸਾਡਾ ਆਫੀਸਰ, ਉਹ ਸਾਡੇ ਕੋਲੋਂ ਚਲਿਆ ਗਿਆ ਜਾਂ ਕੋਈ ਹੋਰ ਵੀ ਜਾ ਸਕਦਾ ਸੀਗਾ। ਪਰ ਇਹਦਾ ਨਿਰਾ ਪੂਰਾ ਆਪਾਂ ਅਨਪ੍ਰੋਫੈਸ਼ਨਲ ਪੁਲਿਸ ਆਫੀਸਰ ਜਿੱਥੇ ਹੈ, ਉੱਥੇ ਰਾਜਨੀਤਿਕ ਲੋਕਾਂ ਨੂੰ ਵੀ ਚਾਹੀਦਾ ਵੀ ਪੁਲਿਸ ਨੂੰ ਆਪਦਾ ਕੰਮ ਕਰਨ ਦੇਣ।
ਬਿਲਕੁਲ, ਇਸੇ ਜਾਂਚ ਪੜਤਾਲ ਦੀ ਗੱਲ ਹੋ ਰਹੀ ਹੈ ਹੁਣ, ਇਸ ਤੇ ਜਾਂਚ ਪੜਤਾਲ ਦੀ ਗੱਲ ਹੋ ਰਹੀ ਹੈ ਬੈਰਾਗੀ ਜੀ ਕਿ ਤਫਤੀਸ਼ ਹੋਏਗੀ ਨਹੀਂ ਹੋਏਗੀ।
ਇਸ ਲੈਵਲ ਤੇ ਉੱਥੇ ਲੱਗਦੀ ਗਈ ਆ।
ਪਰ ਰੰਧਾਵਾ ਸਾਹਿਬ ਦੀ ਮੈਂ ਗੱਲ ਇਸ ਕਰਕੇ ਕਰ ਰਿਹਾ, ਮਾਜ਼ਰਤ ਚਾਹੁੰਦਾ ਕਿ ਮੈਨੂੰ ਇਨਫੋਰਮੇਸ਼ਨ ਲੇਟ ਮਿਲੀ ਹੈ ਕਿ ਤੁਸੀਂ ਜੁੜੇ ਹੋਏ ਹੋ, ਖੈਰੀਅਤ। ਪਰ ਅਕਾਲੀ ਦਲ ਦੇ ਡੈਲੀਗੇਟਸ ਜਿਸ ਤਰੀਕੇ ਦੇ ਨਾਲ ਚੁਣੇ ਗਏ, 27,000 ਡੈਲੀਗੇਟਸ, ਇੱਕ ਧੜਾ ਗੱਲ ਕਰ ਰਿਹਾ, ਦੂਜਾ ਕਹਿ ਰਿਹਾ ਕਿ ਨਹੀਂ ਜੀ ਲਿਸਟਾਂ ਦਿਖਾਓ। ਰੰਧਾਵਾ ਸਾਹਿਬ ਕਹਿ ਰਹੇ ਨੇ ਕਿ ਕਾਇਦੇ ਕਾਨੂੰਨ ਮੁਤਾਬਕ ਨਹੀਂ ਕੰਮ ਹੋ ਰਿਹਾ ਹੈ। ਦੇਖੋ, ਤੇਜਾ ਸਿੰਘ ਸਮੁੰਦਰੀ ਹਾਲ ਉਹ ਹਾਲ ਹੈ ਜਿੱਥੇ ਪਹਿਲਾਂ ਹੀ ਪ੍ਰਧਾਨ ਚੁਣੇ ਜਾਂਦੇ ਰਹੇ ਨੇ।
ਨਹੀਂ, ਚਲੋ ਠੀਕ ਹੈ ਕ੍ਰਿਸ਼ਨ ਜੀ, ਇਹ ਮੁੱਦੇ ਤੇ ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਰੰਧਾਵਾ ਸਾਹਿਬ ਮੀਅਰ ਪੋਲੀਟੀਕਲ ਆਪਦਾ ਇੱਕ ਮੋਟਿਵ ਸਾਧ ਰਹੇ ਨੇ। ਉਹਨਾਂ ਨੂੰ ਚਾਹੀਦਾ ਕਿ ਉਹ ਆਪਦੀ ਪਾਰਟੀ ਲਈ ਜਿੱਥੇ ਧਿਆਨ ਦੇਣ ਜ਼ਿਆਦਾ, ਅਕਾਲੀ ਦਲ ਆਪਦਾ ਆਪੇ ਦੇਖੇ, ਉਹਦੇ ਵਿੱਚ ਦੋ ਧੜੇ ਨਿਕਲਦੇ ਆ, ਤਿੰਨ ਧੜੇ ਨਿਕਲਦੇ ਆ। ਹਾਂ, ਇੱਕ ਗੱਲ ਇਸ ਤੇ ਲੀਗਲੀ ਬਹੁਤ ਹੈਗੀ ਆ, ਜਿੱਥੇ ਹੁਸ਼ਿਆਰਪੁਰ 'ਚ ਜਾ ਕੇ ਪਹਿਲਾਂ ਵੀ ਕੇਸ ਚੱਲਿਆ ਸੀਗਾ ਵੀ ਧਰਮ ਦਾ ਤੇ ਪੋਲੀਟੀਕਲੀ ਤੁਸੀਂ ਉਹ ਕਨਸਟੀਟਿਊਸ਼ਨ ਨੂੰ ਲੈ ਕੇ ਇਕੱਠੇ ਨਹੀਂ ਚੱਲ ਰਹੇ, ਤੇ ਹੁਣ ਜੇ ਅਕਾਲੀ ਦਲ ਦੀ ਚੋਣ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੁੰਦੀ ਹੈ ਤਾਂ ਪਹਿਲਾਂ ਵੀ ਹੁੰਦੀ ਆ ਰਹੀ ਆ। ਮੈਨੂੰ ਲੱਗਦਾ ਇਹ ਰੰਧਾਵਾ ਸਾਹਿਬ ਇੱਕ ਪੋਲੀਟੀਕਲੀ ਇਹ ਜ਼ਿਆਦਾ ਸਟੇਟਮੈਂਟ ਲੱਗਦੀ ਆ, ਹਾਲਾਂਕਿ ਇਹਦੇ ਵਿੱਚ ਕੱਢਣ ਪਾਉਣ ਨੂੰ ਕੋਈ ਨਹੀਂ ਨਿਕਲਣਾ। ਅਕਾਲੀ ਦਲ ਦੇ ਜਿੰਨੇ ਮਰਜ਼ੀ ਫੈਕਸ਼ਨ ਹੋਣ, ਉਹ ਕਿਵੇਂ ਚੁਣੇ ਜਾਂਦੇ ਕਿਵੇਂ ਨਹੀਂ ਚੁਣੇ ਜਾਂਦੇ, ਉਹ ਉਹਨਾਂ ਦਾ ਆਪਦਾ ਅੰਦਰੂਨੀ ਮਾਮਲਾ ਹੈਗਾ।
ਜੀ ਠੀਕ ਹੈ। ਸਨੀ ਜੀ, ਬਹੁਤ ਤਕਲੀਫ ਹੋਈ, ਰੰਧਾਵਾ ਸਾਹਿਬ ਨੂੰ ਕਹਿੰਦੇ ਕਿ ਬਹੁਤ ਧੱਕਾ ਕਰ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ। ਧਾਰਮਿਕ ਸੰਸਥਾਵਾਂ ਦਾ ਜ਼ਿਕਰ ਕੀਤਾ ਗਿਆ, ਸਮੁੰਦਰੀ ਹਾਲ ਦਾ ਜ਼ਿਕਰ ਕੀਤਾ ਗਿਆ।
ਦੇਖੋ ਕਿਸ਼ਨ ਜੀ, ਜਿਹੜੀ ਗੱਲ ਅਕਾਲੀ ਦਲ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਵੀ ਇੱਕ ਕਨਸਪੀਰੇਸੀ ਰਚੀ ਜਾ ਰਹੀ ਹੈ, ਚਾਹੇ ਉਹ ਆਰਐਸਐਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਤੇ ਅੱਜ ਜਿਹੜੀ ਬਿੱਲੀ ਹੈ ਥੈਲਿਓ ਬਾਹਰ ਆ ਗਈ ਹੈ ਵੀ ਉਹਦਾ ਐਕਟਿਵ ਪਾਰਟ ਕਾਂਗਰਸ ਪਾਰਟੀ ਦੀ ਹਾਈ ਕਮਾਨ ਵੀ ਉਹਦਾ ਪ੍ਰੋਪਰ ਪਾਰਟ ਹੈ। ਤੁਸੀਂ ਇਹ ਦੇਖੋ ਵੀ ਜਿਹੜੇ ਸਾਡੇ ਸੁਧਾਰ ਲਹਿਰ ਵਾਲੇ, ਜਿਹੜੇ ਸਾਡੇ
ਜੀ
ਪੰਜ ਮੈਂਬਰੀ ਕਮੇਟੀ ਹੋ ਗਈ ਜਾਂ ਸੁਧਾਰ ਲਹਿਰ ਵਾਲੇ ਹੋ ਗਏ, ਉਹ ਜਦੋਂ ਪਹਿਲਾਂ ਦਰਖਾਸਤ ਦੇ ਕੇ ਆਉਂਦੇ ਆ ਅਕਾਲ ਤਖਤ ਸਾਹਿਬ ਤੇ, ਤੇ ਉਸ ਤੋਂ ਬਾਅਦ 2 ਦਸੰਬਰ ਦਾ ਜਿਹੜਾ ਫਰਮਾਨ ਆ ਉੱਥੋਂ ਸੁਣਾਇਆ ਜਾਂਦਾ ਹੈ, ਤਾਂ ਉਸ ਤੋਂ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਇੱਕ ਚਿੱਠੀ ਲਿਖੀ ਜਾਂਦੀ ਹੈ ਉਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਲਿਖੀ ਜਾਂਦੀ ਹੈ ਪੰਜਾਬ ਦੇ ਸੀਐਮ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੀ ਫਸੀਲ ਤੇ ਜਾ ਕੇ ਸਭ ਕੁਝ ਮੰਨ ਲਿਆ ਤੇ ਉਹਨਾਂ ਦੇ ਖਿਲਾਫ ਪਰਚਾ ਕਿਉਂ ਨਹੀਂ ਹਾਲੇ ਤੱਕ ਦਰਜ ਕੀਤਾ ਗਿਆ।
ਜੀ ਜੀ ਜੀ
ਔਰ ਦੇਖੋ ਕੜੀ ਦੇ ਨਾਲ ਕੜੀ ਕਿਵੇਂ ਜੁੜਦੀ ਹੈ।
ਜੀ
ਜਿਹੜੀ ਚਿੱਠੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਦਿੱਤੀ ਹੈ ਤੇ ਜਿਹੜੀਆਂ ਰੀਜ਼ਨਸ ਉਹਦੇ ਵਿੱਚ ਲਿਖੀਆਂ, ਇੱਕ ਦਿਨ ਪਹਿਲਾਂ ਤੇ ਉਸੇ ਦਿਨ ਜਿਹੜੇ ਸਾਡੇ ਸੁਧਾਰ ਲਹਿਰ ਦੇ ਵੀਰ ਨੇ ਉਹ ਸੇਮ ਐਪਲੀਕੇਸ਼ਨ ਜਾ ਕੇ ਐਸਜੀਪੀਸੀ ਨੂੰ ਦੇ ਕੇ ਆਉਂਦੇ ਆ ਵੀ ਜਿਹੜਾ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ ਉਹ ਐਤਕੀ ਅਕਾਲੀ ਦਲ ਨੂੰ ਨਾ ਦਿੱਤਾ ਜਾਵੇ ਤਾਂ ਕਿ ਪ੍ਰਧਾਨ ਦੀ ਚੋਣ ਨਾ ਹੋਵੇ। ਔਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੀ ਚਿੱਠੀ ਲਿਖਦੇ ਆ ਉਹ ਵੀ ਬੜੀ ਇੰਪੋਰਟੈਂਟ ਹੈ ਪੜ੍ਹਨ ਲਈ, ਕਿਉਂਕਿ ਉਹਦੇ ਤੋਂ ਸਾਫ਼ ਪਤਾ ਲੱਗਦਾ ਹੈ ਵੀ ਕਿਵੇਂ ਸੁਧਾਰ ਲਹਿਰ ਨੂੰ ਜਿੱਥੇ ਬੀਜੇਪੀ, ਆਰਐਸਐਸ ਔਰ ਆਮ ਆਦਮੀ ਪਾਰਟੀ ਸਪੋਰਟ ਕਰ ਰਹੀ ਹੈ ਤੇ ਕਾਂਗਰਸ ਕਿਵੇਂ ਸਪੋਰਟ ਕਰ ਰਹੀ ਹੈ।
ਜੀ
ਉਹ ਵੀ ਇਹੀ ਗੱਲ ਲਿਖਦੇ ਆ ਜੀ ਵੀ ਇਹ ਚੋਣ ਇਸ ਕਰਕੇ ਬੰਦ ਹੋਣੀ ਚਾਹੀਦੀ ਹੈ ਕਿਉਂਕਿ ਇੱਕ ਹੋਰ ਗਰੁੱਪ ਹੈ ਅਕਾਲੀ ਦਲ ਦਾ ਜਿਹੜੀ ਆਪਣੀ ਭਰਤੀ ਮੁਹਿੰਮ ਕਰ ਰਿਹਾ ਤੇ ਹਲੇ ਉਹਨਾਂ ਦੀ ਭਰਤੀ ਪੂਰੀ ਨਹੀਂ ਹੋਈ, ਇਸ ਕਰਕੇ ਇਸ ਜਿਹੜੀ ਚੋਣ ਆ ਉਹਦੇ ਤੇ ਰੋਕ ਲਾਈ ਜਾਵੇ। ਔਰ ਦੂਸਰੀ ਗੱਲ ਜਿਹੜੀ ਬੈਰਾਗੀ ਜੀ ਨੇ ਕਹੀ, ਦੇਖੋ ਇਹ ਪਹਿਲੀ ਵਾਰ ਨਹੀਂ ਹੈ ਵੀ ਜਦੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਦੀ ਚੋਣ ਹੈ ਉਹ ਸਮੁੰਦਰੀ ਹਾਲ ਦੇ ਵਿੱਚ ਹੋ ਰਹੀ ਹੈ, ਇੱਕ ਰਵਾਇਤ ਹੈ, ਹਰ ਵਾਰੀ ਜਦੋਂ ਚੋਣ ਹੁੰਦੀ ਹੈ ਇਸੇ ਹਾਲ ਦੇ ਵਿੱਚ ਚੋਣ ਹੁੰਦੀ ਹੈ। ਔਰ ਦੂਸਰੀ ਗੱਲ, ਇਹ ਟਾਈਮਿੰਗ ਦੇਖਣੀ ਪੈਣੀ ਹੈ ਵੀ ਜਦੋਂ ਸੁਧਾਰ ਲਹਿਰ ਵਾਲੇ ਜਾ ਕੇ ਸੇਮ ਐਪਲੀਕੇਸ਼ਨ ਸੇਮ ਗੱਲਾਂ ਦੇ ਉੱਪਰ ਦਿੰਦੇ ਆ ਤਾਂ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਹੈ ਅੱਜ ਉਹਨਾਂ ਨੂੰ ਧਰਮ ਤੇ ਜਿਹੜੀ ਮਰਿਆਦਾ ਉਹ ਯਾਦ ਆ ਗਈ। ਇਹ ਉਹੀ ਪਾਰਟੀ ਹੈ, ਇਹ ਉਹੀ ਮੈਂ ਕਹਾਂਗਾ ਫੈਮਿਲੀ ਹੈ ਜਿਨ੍ਹਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਤੇ ਉਹ ਉਸ ਨੂੰ ਸਹੀ ਠਹਿਰਾਇਆ, ਲੱਡੂ ਤੱਕ ਵੰਡੇ।
ਜੀ
ਔਰ ਦੂਸਰੀ ਗੱਲ, ਅੱਜ ਸੁਧਾਰ ਲਹਿਰ ਨੂੰ ਵੀ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ, ਤੇ ਤੁਹਾਡੇ ਥਰੂ ਮੈਂ ਪੁੱਛਣਾ ਚਾਹੁੰਦਾ ਵੀ ਕੀ ਲੋੜ ਪੈ ਗਈ ਸੁਧਾਰ ਲਹਿਰ ਨੂੰ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਹਾਈ ਦਿੰਦੇ ਨੇ, ਪੰਥ ਦੀ ਗੱਲ ਕਰਦੇ ਨੇ, ਤੇ ਅੱਜ ਉਹਨਾਂ ਦਾ ਜਿਹੜਾ IT cell ਹੈ ਸੁਧਾਰ ਲਹਿਰ ਦਾ, ਉਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜੀ ਇਹ ਚਿੱਠੀ ਦਿੱਤੀ ਗਈ ਹੈ ਉਹਨੂੰ ਪ੍ਰਮੋਟ ਕਿਉਂ ਕਰ ਰਿਹਾ, ਉਹਨੂੰ ਸ਼ੇਅਰ ਕਿਉਂ ਕੀਤਾ ਜਾ ਰਿਹਾ ਜਦੋਂ ਦੀ ਇਹ ਚਿੱਠੀ ਦਿੱਤੀ ਗਈ ਹੈ?
ਜੀ
ਤਾਂ ਇਹਦੇ ਤੋਂ ਸਾਫ਼ ਸਾਬਤ ਹੁੰਦਾ ਵੀ ਇੱਕ ਪ੍ਰੋਪਰ ਏਜੰਡਾ ਜਿਹੜਾ ਇਹ ਪਾਰਟੀਆਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਦਾ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨਾ ਹੋ ਸਕੇ।
ਠੀਕ ਹੈ, ਠੀਕ ਹੈ। ਗਿੱਲ ਸਾਹਿਬ ਕਹਿੰਦੇ ਪਹਿਲਾਂ ਬੀਜੇਪੀ ਆਰਐਸਐਸ ਕੰਮ ਕਰ ਰਹੀ ਸੀ, ਅਕਾਲੀ ਦਲ ਇਲਜ਼ਾਮ ਲਾ ਰਿਹਾ, ਕਹਿੰਦੇ ਹੁਣ ਰੰਧਾਵਾ ਸਾਹਿਬ ਵੀ ਉਹ ਕੰਮ ਕਰ ਰਹੇ ਨੇ, ਕੋਈ ਨਵੀਂ ਗੱਲ ਨਹੀਂ ਸੀ, ਕਹਿੰਦੇ ਅਸੀਂ ਸਭ ਕੁਝ ਕਾਇਦੇ ਕਾਨੂੰਨ ਮੁਤਾਬਕ ਕਰ ਰਹੇ ਹਾਂ।
ਕਿਸ਼ਨ ਜੀ, ਪੰਜਾਬ ਦੇ ਲੋਕ ਸੁਣ ਰਹੇ ਹੈ ਕਿ ਮੈਨੂੰ ਇਹ ਗੱਲ ਦੱਸੋ ਕਿ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਦੋਨਾਂ ਨੂੰ ਕਿਵੇਂ ਪੋਲੀਟੀਕਲ ਇੰਟਰਫੇਰੈਂਸ ਦੇ ਨਾਲ ਇੱਕ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਹਟਾਉਣਾ ਔਰ ਦਮਦਮਾ ਸਾਹਿਬ ਦੇ ਜਥੇਦਾਰ ਤੋਂ ਹਟਾਉਣਾ, ਔਰ ਕਿਵੇਂ ਨਿੱਜੀ ਟਿੱਪਣੀਆਂ ਉਹਨਾਂ ਦੇ ਪਰਿਵਾਰਾਂ ਖਿਲਾਫ ਕਰਾਉਣਾ, ਔਰ 2 ਦਸੰਬਰ ਨੂੰ ਪੂਰੇ ਪੰਥ ਸਾਹਮਣੇ ਜੋ ਫੈਸਲਾ ਸੁਣਾਇਆ ਗਿਆ, 6 ਮੈਂਬਰੀ ਕਮੇਟੀਆਂ ਬਣਾਈਆਂ ਗਈਆਂ ਕਿ ਉਹਦੀ ਨਿਗਰਾਨੀ ਦੇ ਵਿੱਚ ਜਿਹੜੀ ਭਰਤੀ ਹੋਊਗੀ, ਫਿਰ ਤੁਸੀਂ ਮੰਨਿਆ ਕਿਉਂ ਨਹੀਂ? ਤੁਸੀਂ ਤੁਹਾਨੂੰ ਕਿਹਾ ਕਿ ਬਾਗੀ ਦਾਗੀ ਇਕੱਠੇ, ਦੇਖੋ ਧਰਮ ਕੋਈ ਇਹ ਤਾਂ ਹੈ ਨਹੀਂ ਵੀ ਅਕਾਲੀ ਦਲ ਦਾ ਅਕਾਲੀ ਦਲ ਹੀ ਮੱਥਾ ਟੇਕ ਸਕਦਾ ਗੁਰੂ ਘਰਾਂ 'ਚ, ਦੂਜੇ ਸਾਰੇ ਤਾਂ ਉਹੀ ਬਾਹਰ ਕੱਢ ਦੋ। ਗੱਲ ਇਹ ਨਹੀਂ, ਰੰਧਾਵਾ ਸਾਹਿਬ ਦਾ ਸਿੱਧਾ ਮਸਲਾ ਸੀ ਕਿ ਜੋ ਇਹ ਪੋਲੀਟੀਕਲ ਇੰਟਰਫੇਰੈਂਸ ਹੋਈ ਹੈ।
ਨਹੀਂ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ, ਪ੍ਰਧਾਨਗੀ ਦੀ ਚੋਣ ਤੇ ਰੋਕ ਲਗਾ ਦਿੱਤੀ ਜਾਵੇ?
ਦੇਖੋ ਮੈਂ ਕ੍ਰਿਸ਼ਨ ਜੀ ਮੈਨੂੰ ਇਹ ਰਵਾਇਤ ਦਾ ਨਹੀਂ ਪਤਾ, ਜੇ ਰਵਾਇਤ ਚੱਲਦੀ ਆ ਰਹੀ ਸੀ, ਮਸਲਾ ਚੋਣ ਪ੍ਰਕਿਰਿਆ ਤੇ ਹੈ, ਚੋਣ ਪ੍ਰਕਿਰਿਆ ਤੇ ਹੈ ਕਿ ਡੈਲੀਗੇਟ ਤੁਸੀਂ ਕਿਵੇਂ ਕਿਵੇਂ ਬਣੇ, ਜਾਂ ਦੂਜੇ ਧੜੇ ਨੂੰ ਨਾਲ ਲੈ ਕੇ ਨਹੀਂ ਚੱਲਿਆ ਜਾ ਰਿਹਾ, ਜਾਂ ਦੂਜੇ ਧੜੇ ਨੂੰ ਇਹਦੇ ਚ ਮੈਂਬਰਸ਼ਿਪ ਨਹੀਂ, ਇਹ ਥੋੜੀ ਹੈ ਕਿ ਵਨ ਮੈਨ ਆਰਮੀ ਹੈ।
ਜੀ
ਦੇਖੋ ਜੇ ਅਕਾਲੀ ਦਲ ਦੀ ਜਿਹੜੇ ਸਾਡੇ ਅਸੀਂ ਕਿਉਂ ਨਾ ਅਕਾਲੀ ਦਲ ਦੀ ਗੱਲ ਕਰੀਏ, ਸਾਡੇ ਪੁਰਖਿਆਂ ਜਾਨਾਂ ਦਿੱਤੀਆਂ, ਕਿੰਨੇ ਕਿੰਨੇ ਟਾਈਮ ਜੇਲ੍ਹਾਂ ਕੱਟੀਆਂ, ਹਰ ਪਰਿਵਾਰ ਦਾ ਪੰਜਾਬ 'ਚ ਕਿਸੇ ਨਾ ਕਿਸੇ ਪਰਿਵਾਰ ਦਾ ਜਿਹੜਾ ਪਿਛੋਕੜ ਹੈ ਉਹ ਅਕਾਲੀ ਦਲ ਨਾਲ ਸੰਬੰਧਿਤ ਸੀ।
ਜੀ।
ਅੱਜ ਕਿਉਂ ਸਾਰੇ ਪਿੱਛੇ ਹਟ ਗਏ?
ਹੂੰ ਹੂੰ
ਅੱਜ ਪਿਛਲੇ 4 ਮਹੀਨਿਆਂ ਤੋਂ ਚਰਚਾ ਕਿਉਂ ਚੱਲ ਰਹੀ ਹੈ? ਕਿਉਂ ਕਦੇ ਜਥੇਦਾਰਾਂ ਨੂੰ ਹਟਾ ਦਿਓ, ਕਦੇ ਕੋਈ ਫਰਮਾਨ, ਕਦੇ ਕੋਈ ਮੈਂਬਰਸ਼ਿਪ ਕਰੀ ਜਾਂਦਾ। ਦੇਖੋ, ਅਕਾਲੀ ਦਲ ਨੂੰ ਪੰਥ ਨੇ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਕਿਵੇਂ ਰੱਖਿਆ ਕਰਨੀ ਹੈ ਪੰਜਾਬ ਦੇ ਹੱਕਾਂ ਦੀ। ਇਹ ਨਹੀਂ ਕਿ ਆਪਦੇ ਹੱਕਾਂ ਦੀ, ਆਪਦੇ ਹੋਟਲਾਂ ਲਈ, ਆਪਦੇ ਬਿਜ਼ਨਸ ਲਈ, ਆਪਦੀਆਂ ਬੱਸਾਂ ਲਈ ਔਰ ਆਪਦੀਆਂ ਪ੍ਰਧਾਨਗੀਆਂ ਲਈ। ਵੱਡਾ ਦਿਲ ਦਿਖਾ ਕੇ ਸੁਖਬੀਰ ਬਾਦਲ ਨੇ ਜੇ ਉਸ ਦਿਨ ਮੰਨਿਆ ਤੇ ਫਿਰ ਉਹ ਫੈਸਲੇ ਨੂੰ ਲਾਗੂ ਵੀ ਕਰਦੇ। ਫਿਰ ਤੁਸੀਂ ਅਕਾਲ ਤਖਤ ਸਾਹਿਬ ਦੀਆਂ ਬਣਾਈਆਂ ਕਮੇਟੀਆਂ ਨੂੰ ਕਿਉਂ ਨਹੀਂ ਮੰਨ ਰਹੇ ਕਿ ਉਹ ਕਮੇਟੀਆਂ ਦੀ ਅਧੀਨ ਮੈਂਬਰਸ਼ਿਪ ਹੋਣੀ?
ਹੂੰ
ਧਾਮੀ ਸਾਹਿਬ ਨੇ ਰਿਜ਼ਾਈਨ ਦੇਤਾ, ਇੱਕ ਮਹੀਨਾ ਜਲੂਸ ਉਹ ਚੱਲਿਆ, ਕਿੱਦਾਂ ਸਾਰਾ ਕੁਝ ਚੱਲ ਰਿਹਾ।
ਨਹੀਂ, ਗਿੱਲ ਸਾਹਿਬ ਦੇ ਸਾਰੇ ਇਕੱਠੇ ਹੋ ਜਾਣ, ਤੇਜਾ ਸਿੰਘ ਸਮੁੰਦਰੀ ਹਾਲ 'ਚ ਚੋਣ ਹੋ ਜੇ, ਫਿਰ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ?
ਚੰਗੀ ਗੱਲ ਆ, ਦੇਖੋ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਆਪੋਜੀਸ਼ਨ ਸਟਰੋਂਗ ਹੋਵੇ, ਖੇਤਰੀ ਪਾਰਟੀਆਂ ਵੀ ਸਟਰੋਂਗ ਹੋਣ।
ਫਿਰ ਰੰਧਾਵਾ ਸਾਹਿਬ ਨੂੰ ਸਮਝਾਓ ਨਾ, ਉਹ ਕਹਿੰਦੇ ਇਲੈਕਸ਼ਨ ਸਸਪੈਂਡ ਕਰੋ, ਨਹੀਂ ਹੋਣੀ ਚਾਹੀਦੀ।
ਇਸ਼ੂਜ਼ ਦੀ ਲੜਾਈ ਹੈ, ਇਸ਼ੂਜ਼ ਦੀ।
ਠੀਕ ਹੈ ਸਨੀ ਜੀ, ਸਨੀ ਜੀ ਬਹੁਤ ਘੱਟ ਸ਼ਬਦਾਂ 'ਚ, ਬਹੁਤ ਘੱਟ ਸ਼ਬਦਾਂ 'ਚ ਪਲੀਜ਼।
ਕ੍ਰਿਸ਼ਨ ਜੀ, ਲੜਾਈ ਤਾਂ ਇਸ਼ੂਜ਼ ਦੀ ਹੈ, ਸਾਡੀ ਪਰਸਨਲੀ ਲੜਾਈ ਹੈ।
ਹੂੰ
ਦੇਖੋ ਜੀ ਕਿਸ਼ਨ ਜੀ, ਅੱਜ ਜਿਹੜੀ ਗੱਲ ਅਸੀਂ ਕਹਿ ਰਹੇ ਸੀ ਵੀ ਬਿੱਲੀਓ ਥੈਲੀ ਬਾਹਰ ਹੋ ਗਈ ਆ, ਅੱਜ ਕਾਂਗਰਸ ਦੇ ਪ੍ਰਵਕਤਾ ਨੇ ਵੀ ਉਹ ਗੱਲ ਕਰਤੀ ਹੈ ਵੀ ਇਹਨਾਂ ਨੂੰ ਮੇਨ ਜਿਹੜਾ ਹੇਜ ਹੈ ਨਾ, ਉਹ ਇਹ ਆ ਵੀ ਸੁਧਾਰ ਲਹਿਰ ਵਾਲਿਆਂ ਨੇ ਜੋ ਗੱਲਾਂ ਕੀਤੀਆਂ।
ਹੂੰ ਹੂੰ
ਮੈਂ ਗਿਆ ਕਾਂਗਰਸ ਦੇ ਪ੍ਰਵਕਤਾ ਕੋਲੋਂ ਪੁੱਛਣਾ ਚਾਹੁੰਦਾ, ਤੁਸੀਂ ਅਕਾਲੀ ਦਲ ਦੇ ਦਫ਼ਤਰ ਆ ਕੇ ਦੇਖ ਕੇ ਗਏ ਹੋ ਵੀ ਗੜਬੜੀ ਹੋਈ ਹੈ? ਅਸੀਂ ਤਾਂ ਸਾਰੀਆਂ ਰਿਪੋਰਟਾਂ ਸਾਰਾ ਕੁਝ ਅੱਜ ਜਨਤਕ ਕੀਤਾ, ਸਾਰਾ ਕੁਝ ਕੀਤਾ।
ਸਾਰਾ ਪੰਜਾਬ ਦੇਖ ਰਿਹਾ ਹੈ ਮੇਰੇ ਵੀਰ।
ਇਹ ਤਾਂ ਉਹ ਪਾਰਟੀਆਂ ਨੇ, ਇਹ ਤਾਂ ਉਹ ਪਾਰਟੀਆਂ
ਹੂੰ
ਕਰਨੈਲ ਪੀਰ ਮੁਹੰਮਦ ਤੁਹਾਡਾ ਬੁਲਾਰਾ ਸੀ, ਉਹ
ਨੇ, ਇਹ ਤਾਂ ਉਹ ਪਾਰਟੀ।
ਜੀ
ਵੀ ਰਿਜ਼ਾਈਨ ਦੇ ਕੇ ਆ।
ਮੇਰੀ ਗੱਲ ਸੁਣ ਲਓ ਜੀ
ਕਿੰਨੇ ਲੋਕ ਰਿਜ਼ਾਈਨ ਦੇ
ਠੀਕ ਹੈ,
ਰੂਪੀ ਗਿੱਲ ਸਾਹਿਬ, ਰੂਪੀ ਸਾਹਿਬ ਮੇਰੀ ਗੱਲ ਸੁਣ ਲਓ।
ਕੇ, ਝੁੰਦਾ ਸਾਹਿਬ ਰਿਜ਼ਾਈਨ ਦੇ ਕੇ, ਇੱਕ ਵੀ ਬੰਦਾ ਨਹੀਂ ਰਹਿ ਗਿਆ,
ਇਹ ਉਹ ਪਾਰਟੀਆਂ ਜਿਹੜੀਆਂ ਤਾਂ ਮਿਸਡ ਕਾਲਾਂ ਮਾਰ ਕੇ
ਠੀਕ ਹੈ। ਧਾਲੀਵਾਲ
ਕੱਲੀ ਬਾਦਲ
ਮੈਂਬਰਸ਼ਿਪ
ਜੀ,
ਫੈਮਿਲੀ ਰਹਿ ਗਈ।
ਕਰਾਈ ਇਹ ਉਹ।
ਸਣੀ ਜੀ ਨੇ ਨਾ ਇੱਕ ਗੱਲ ਨਹੀਂ ਕਹੀ, ਬਾਕੀ ਉਹਨਾਂ ਨੇ ਸਭ ਕੁਝ ਕਹਿ ਦਿੱਤਾ। ਸਣੀ ਜੀ ਨੇ ਇੱਕ ਗੱਲ ਨਹੀਂ ਕਹੀ, ਬਾਕੀ ਸਭ ਕੁਝ ਕਹਿ ਦਿੱਤਾ ਹੈ। ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਯਾਰ ਹੱਥ ਧੋ ਕੇ ਪਿੱਛੇ ਪੈ ਗਏ ਆਰਐਸਐਸ, ਬੀਜੇਪੀ ਤੇ ਕਾਂਗਰਸ।
ਨਹੀਂ ਦੇਖੋ, ਮੈਂ ਸਨੀ ਜੀ ਸਤਿਕਾਰਯੋਗ ਸਾਡੇ ਸਾਥੀ ਬੁਲਾਰੇ ਨੇ, ਮੈਂ ਪਹਿਲੀ ਚੀਜ਼ ਤਾਂ ਇਹਨਾਂ ਨੂੰ ਕਹਿ ਦਿੰਦਾ, ਇੰਨਾ ਬੀਜੇਪੀ ਆਰਐਸਐਸ ਬੀਜੇਪੀ ਆਰਐਸਐਸ ਬੋਲਣ ਨਾਲ ਅਸੀਂ ਤੁਹਾਡੇ ਨਾਲ ਸਮਝੌਤਾ ਨਹੀਂ ਕਰਦੇ, ਠੀਕ ਹੈ ਨਾ? ਬਹੁਤ ਜ਼ਿਆਦਾ ਤੁਸੀਂ ਸਾਡਾ ਨਾਂ ਜਪ ਲੈਂਦੇ ਹੋ। ਜਿਹੜੀ ਗੱਲ ਆ, ਅਸੀਂ ਬਾਰ-ਬਾਰ ਸਾਡੇ ਲੀਡਰਾਂ ਨੇ ਗੱਲ ਕਹੀ ਹੈ, ਸਾਰਿਆਂ ਨੇ, ਸੀਨੀਅਰ ਲੀਡਰਾਂ ਨੇ, ਕਿ ਪੰਜਾਬ ਨੂੰ ਇੱਕ ਜਿਹੜੀ ਪਾਰਟੀ ਦੀ ਜ਼ਰੂਰਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਕੱਠਾ ਹੋਣਾ, ਤਾਕਤਵਰ ਹੋਣਾ, ਉਹ ਪੰਜਾਬ ਦੇ ਹਿੱਤ 'ਚ ਹੈ।
ਹੂੰ
ਜਾਖੜ ਸਾਹਿਬ ਨੇ ਕਹੀ, ਗਰੇਵਾਲ ਸਾਹਿਬ ਨੇ ਕਹੀ, ਸਾਰਿਆਂ ਨੇ ਕਹੀ।
ਜੀ।
ਉਲਟਾ ਇਹ ਸਾਡੇ ਮਗਰ ਪਏ ਹੋਏ ਹੱਥ ਧੋ ਕੇ ਬਿਨਾਂ ਗੱਲ ਤੋਂ ਬੀਜੇਪੀ ਆਰਐਸਐਸ। ਯਾਰ ਕੋਈ ਗੱਲ ਆ?
ਹੂੰ
ਦੇਖੋ, ਜਿਹੜੀ ਮੈਂ ਗੱਲ ਆ, ਪਹਿਲੀ ਗੱਲ ਤਾਂ ਜਿਹੜੀ ਗੱਲ ਰੰਧਾਵਾ ਸਾਹਿਬ ਨੇ ਕਹੀ ਹੈ, ਉਹਦੀ ਸਹਿਮਤੀ ਅਸਹਿਮਤੀ ਦੀ ਗੱਲ ਨਹੀਂ ਹੈ, ਪਰ ਸਾਰੇ ਪੰਜਾਬੀ ਇੱਕ ਸਹਿਜੇ ਦੇਖ ਰਹੇ ਆ ਵੀ ਇੱਕ ਪਾਸੇ ਭਰਤੀ ਹੋ ਰਹੀ ਹੈ, ਇੱਕ ਪਾਸੇ ਚੋਣ ਹੋ ਰਹੀ ਹੈ, ਤੋ ਇਹ ਤਾਂ ਕਿਤੇ ਫੇਰ ਪੰਜਾਬੀਆਂ ਨਾਲ ਧੋਖਾ ਨਾ ਹੋ ਜੇ।
ਹੂੰ
ਤੋ ਇਹ ਚੀਜ਼ ਤਾਂ ਸਾਰੇ ਹੀ ਦੇਖ ਰਹੇ ਨੇ, ਵਾਚ ਰਹੇ ਨੇ, ਇਸ ਚੀਜ਼ ਨੂੰ ਦੇਖਣਾ ਬਣਦਾ ਹੈ। ਸਨੀ ਜੀ, ਤੁਹਾਨੂੰ ਵੀ ਬਣਦਾ। ਇਹ ਸਾਰੀ ਚੀਜ਼ ਨੂੰ ਪ੍ਰੋਪਰ ਕਰਕੇ ਲਿਆਓ, ਸਾਫ਼ ਕਰਕੇ। ਜਿੱਦੇ ਬਾਦਲ ਸਾਹਿਬ ਨੇ ਸਾਰੇ ਗੁਨਾਹ ਕਬੂਲੇ ਸੀ, ਸਿਰ ਝੁਕਾਇਆ ਸੀ, ਮੈਂ ਸਾਰੇ ਚੈਨਲਾਂ ਤੇ ਜਦੋਂ ਡਿਬੇਟ ਹੋਈ ਸੀ, ਮੈਂ ਇਹ ਕਿਹਾ ਸੀ, ਮੈਂ ਕਿਹਾ ਬਹੁਤ ਵੱਡੀ ਗੱਲ ਕੀਤੀ ਹੈ, ਪੰਜਾਬੀ ਇਸ ਗੱਲ ਨੂੰ ਕਬੂਲ ਕਰਨਗੇ। ਪਰ ਉਸ ਤੋਂ ਬਾਅਦ ਕੀ ਵਾਪਰ ਗਿਆ ਔਰ ਕੀਤਾ ਵੀ
ਨਹੀਂ, ਤੁਸੀਂ ਵੀ ਕਹਿ ਰਹੇ ਹੋ ਕਿ ਪ੍ਰਧਾਨ ਦੀ ਚੋਣ ਨਹੀਂ ਹੋਣੀ ਚਾਹੀਦੀ।
ਨਹੀਂ ਦੇਖੋ, ਜਦੋਂ ਭਰਤੀ ਚੱਲ ਰਹੀ ਤਾਂ ਤੁਸੀਂ ਜਰਨਲਿਸਟ ਹੋ ਜੀ, ਮੈਂ ਤਾਂ ਦੇਖੋ ਇੱਕ ਪਾਰਟੀ ਦਾ ਬੁਲਾਰਾ, ਹੁਣ ਮੇਰਾ ਸਨੀ ਜੀ ਨੇ ਲੈ ਲੈਣਾ ਵੀ ਇਹ ਸਾਡੇ ਖਿਲਾਫ ਹੈ ਜੀ, ਹੱਥ ਧੋ ਕੇ ਪਏ ਆ ਜੀ, ਮੈਂ ਜਿਵੇਂ ਕਿਹਾ ਇਹ ਤਾਂ ਬਹੁਤ ਜ਼ਿਆਦਾ ਨਾਂ ਜਪਦੇ ਸਾਡਾ। ਪਰ ਆਪਾਂ ਇੱਕ ਸਹਿਜੇ ਪੰਜਾਬੀ ਹੋਣ ਦੇ ਨਾਤੇ ਦੇਖੀਏ ਨਾ ਜੀ, ਇੱਕ ਪਾਸੇ ਭਰਤੀ ਚੱਲ ਰਹੀ ਹੈ, ਇੱਕ ਪਾਸੇ ਚੋਣ ਹੋ ਰਹੀ, ਕਿਵੇਂ ਹੋਊਗਾ? ਔਰ ਜਥੇਦਾਰ ਸਾਹਿਬ ਨੇ ਕਿਹਾ ਹੋਇਆ ਭਰਤੀ ਕਰਨ ਨੂੰ। ਔਰ ਤੁਹਾਡੇ ਇੱਕ ਹੋਰ ਗੱਲ ਧਿਆਨ ਚ ਲਾਵਾਂ ਮੈਂ ਕਿ ਜਦੋਂ ਇਹ ਭਰਤੀ ਜਥੇਦਾਰ ਸਾਹਿਬ ਨੇ, ਜਿਹੜੇ ਸਾਬਕਾ ਜਥੇਦਾਰ ਸਾਹਿਬ ਸੀ, ਉਹਨਾਂ ਨੇ ਕਿਹਾ ਸੀ, ਤਾਂ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਕਿਹਾ ਸੀ ਸਭ ਤੋਂ ਪਹਿਲਾ ਫਾਰਮ ਮੈਂ ਭਰੂੰਗਾ, ਔਰ ਉਹ ਸ਼ਖਸੀਅਤ ਨੇ ਲੜਾਈ ਲੜੀ ਆ, ਸਾਰੇ ਪੰਜਾਬੀ ਜਾਣਦੇ ਆ ਮੈਂ ਕਿਹਦੀ ਗੱਲ ਕਰ ਰਿਹਾ, ਉਹ ਪਿੱਛੇ ਹਟ ਗਏ ਬਾਅਦ ਚ।
ਜੀ ਹੂੰ ਹੂੰ ਠੀਕ ਹੈ,
ਤੋ ਉਸ ਵੇਲੇ ਮੈਂ ਮਤਲਬ ਕਿ ਗੱਲਾਂ ਦੇਖਣੀਆਂ ਬਣਦੀਆਂ ਸੀ, ਕਿਵੇਂ ਤੁਹਾਨੂੰ ਕਬੂਲ ਰਹੇ ਸੀ ਸਾਰੇ ਤੇ ਕਿਵੇਂ ਤੁਸੀਂ ਇੱਕਦਮ ਬਾਜੀ ਪਲਟੀ ਤੇ ਫਿਰ ਜਿਹੜਾ ਹੈਗਾ ਅੱਜ ਉਸੇ ਸਥਾਨ ਤੇ ਅੱਗੇ ਖੜੇ ਹੋ ਗਏ।
ਠੀਕ ਹੈ, ਠੀਕ ਹੈ ਧਾਲੀਵਾਲ ਜੀ, ਠੀਕ ਹੈ। ਜੀ ਜੀ, ਠੀਕ ਹੈ ਜੀ। ਧਾਲੀਵਾਲ ਸਾਹਿਬ ਬਹੁਤ ਸ਼ੁਕਰੀਆ, ਸਨੀ ਜੀ, ਗਿੱਲ ਸਾਹਿਬ ਸ਼ੁਕਰੀਆ, ਬਿਰਾਗੀ ਸਾਹਿਬ ਲਾਈਨ ਤੇ ਬਣੇ ਰਹੇ ਹੋ। ਪ੍ਰਧਾਨ ਦੀ ਚੋਣ ਨੂੰ ਲੈ ਕੇ ਅਸੀਂ ਚਰਚਾ ਕੀਤੀ ਹੈ।